ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਗੇਟ ਨੰਬਰ 1 ਅਤੇ 2 ਤੋਂ ਇੱਕ ਰਸਤਾ Gurdwara Baoli Damdama sahib ਨੂੰ ਜਾਂਦਾ ਹੈ। ਪੈਦਲ ਇਹ ਰਸਤਾ ਤਖਤ ਸਾਹਿਬ ਤੋਂ ਕੇਵਲ 5 ਮਿੰਟ ਦਾ ਰਸਤਾ ਹੈ। ਇਹ ਉਹ ਪਾਵਨ ਸਥਾਨ ਹੈ, ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਤਖਤ ਸੱਚਖੰਡ ਸ੍ਰੀ ਹਜ਼ੂਰ ਅਵਿਚਲ ਨਗਰ ਸਾਹਿਬ ਜੀ ਦੀ ਸੇਵਾ ਆਰੰਭ ਕੀਤੀ, ਸਭ ਤੋਂ ਪਹਿਲਾਂ ਇਸ ਬਾਉਲੀ ਸਾਹਿਬ ਦੀ ਸੇਵਾ ਕਰਵਾਈ ਸੀ। ਇਸ ਬਾਉਲੀ ਨੂੰ ਮਿੱਠੀ ਬਾਉਲੀ ਕਹਿ ਕੇ ਜਾਣਿਆ ਜਾਂਦਾ ਹੈ। ਪੁਰਾਤਨ ਸਮੇਂ ਤੋਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੀ ਜੋ ਮਰਯਾਦਾ 'ਚ ਦੁਸਹਿਰਾ, ਦੀਪਮਾਲਾ, ਹੋਲਾ ਮਹੱਲਾ, ਵਿਸਾਖੀ, ਇਹ ਚਾਰ ਮਹੱਲੇ ਨਿਕਲਦੇ ਨੇ। ਇਹਨਾਂ ਮਹੱਲਿਆਂ ਵਿੱਚ ਨਿਸ਼ਾਨ ਸਾਹਿਬ, ਗੁਰੂ ਮਹਾਰਾਜ ਦੇ ਘੋੜੇ, ਸ਼ਸਤਰ, ਗੱਤਕੇ ਵਾਲੇ ਜਥੇ, ਖਾਲਸੇ ਕੀਰਤਨੀ ਜਥੇ, ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਸ਼ਾਮਲ ਹੁੰਦੀਆਂ ਨੇ। ਇਹ ਮਹੱਲੇ ਹੱਲਾ ਬੋਲ ਖੇਡ ਕੇ ਮਨਾਏ ਜਾਂਦੇ ਨੇ। ਸੰਗਤ ਜੀ, ਇਹ ਜਦੋਂ ਹੱਲਾ ਬੋਲ ਮਹੱਲਾ ਨਿਕਲਦਾ ਹੈ, ਇਹ ਸ਼ਾਮ ਤਕਰੀਬਨ 6 ਵਜੇ ਅਰਦਾਸਾਂ ਸੋਧ ਕੇ ਦੌੜ ਕੇ ਹੱਲਾ ਕਰਦੇ ਨੇ, ਜਿਹਦੇ ਵਿੱਚ ਨਿਸ਼ਾਨ ਸਾਹਿਬ, ਗੁਰੂ ਮਹਾਰਾਜ ਦੇ ਘੋੜੇ ਆਦਿ ਸ਼ਾਮਲ ਹੁੰਦੇ ਨੇ। ਸਿੱਖ ਨੌਜਵਾਨਾਂ ਦੇ ਹੱਥਾਂ 'ਚ ਖੁੱਲ੍ਹੇ ਸ਼ਸਤਰ ਹੁੰਦੇ ਨੇ। ਇਹ ਨਜ਼ਾਰਾ ਬੜਾ ਹੀ ਅਲੌਕਿਕ ਹੁੰਦਾ ਹੈ। ਇਸ ਸਥਾਨ ਤੇ ਆ ਕੇ ਦਮ ਲੈਂਦੇ ਨੇ, ਜਿਹਦੇ ਕਰਕੇ ਇਹਦਾ ਨਾਮ ਦਮਦਮਾ ਸਾਹਿਬ ਹੈ। ਇਹ ਮਹੱਲਾ ਜਦੋਂ ਇਸ ਸਥਾਨ ਤੇ ਪਹੁੰਚਦਾ ਹੈ, ਬੜੀ ਰੌਣਕ ਹੁੰਦੀ ਹੈ, ਕੀਰਤਨ ਦੀ ਲੜੀ ਚੱਲਦੀ ਰਹਿੰਦੀ ਹੈ। ਆਨੰਦ ਸਾਹਿਬ ਜੀ ਦੇ ਪਾਠ ਉਪਰੰਤ ਕੜਾਹ ਪ੍ਰਸ਼ਾਦ ਦੀ ਦੇਗ ਅਤੇ ਮਿੱਠੀ ਸ਼ਰਦਾਈ ਵਰਤਾਈ ਜਾਂਦੀ ਹੈ। ਤਾਂ ਕਰਕੇ ਇਸ ਸਥਾਨ ਨੂੰ ਮਿੱਠੀ ਬਾਉਲੀ ਵੀ ਕਿਹਾ ਜਾਂਦਾ ਹੈ। ਇਹ ਮਹੱਲਾ ਕੁਝ ਸਮਾਂ ਇਸ ਸਥਾਨ ਦੇ ਉੱਤੇ ਠਹਿਰ ਕੇ, ਜਲ ਗ੍ਰਹਿਣ ਕਰਕੇ, ਅਰਦਾਸਾਂ ਸੋਧ ਕੇ ਤੇ ਫਿਰ ਅੱਗੇ ਨੂੰ ਕੂਚ ਕਰਦੇ ਨੇ। ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਗੁਰੂ ਸਾਹਿਬ ਜੀ ਦੇ ਘੋੜਿਆਂ ਦਾ ਅਸਤਬਲ। ਇਹ ਉਹ ਅਸਤਬਲ ਹੈ ਜਿਹਦੇ ਵਿੱਚ ਗੁਰੂ ਸਾਹਿਬ ਜੀ ਦੀ ਸਵਾਰੀ ਵਾਲਾ ਘੋੜਾ ਵੀ ਸ਼ਾਮਲ ਹੈ। ਪੁਰਾਤਨ ਮਰਿਆਦਾ ਅਨੁਸਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਸੱਚਖੰਡ ਗਮਨ ਕਰ ਗਏ, ਉਸ ਸਮੇਂ ਤੋਂ ਇੱਕ ਘੋੜਾ ਮਹਾਰਾਜ ਦੀ ਸਵਾਰੀ ਲਈ ਨਿਯਤ ਕੀਤਾ ਜਾਂਦਾ ਹੈ ਜੀ। ਇਸ ਘੋੜੇ ਤੇ ਕੋਈ ਵੀ ਸਵਾਰੀ ਨਹੀਂ ਕਰ ਸਕਦਾ। ਇਸ ਘੋੜੇ ਨੂੰ ਤਖਤ ਸਾਹਿਬ ਵਿਖੇ ਨਿਕਲਣ ਵਾਲੇ ਹਰ ਮਹੱਲੇ ਅਤੇ ਨਗਰ ਕੀਰਤਨ ਸਮੇਂ ਵਿਸ਼ੇਸ਼ ਤੌਰ ਤੇ ਸੋਨੇ ਦੀ ਕਾਠੀ, ਬਸਤਰ ਆਦਿ ਨਾਲ ਸਜਾ ਕੇ ਤੇ ਹੋਰ ਤਿੰਨ ਚਾਰ ਘੋੜੇ ਜਿਨ੍ਹਾਂ ਤੇ ਚਾਂਦੀ ਦੀਆਂ ਕਾਠੀਆਂ ਸਜਾ ਕੇ, ਇੱਕ ਹੋਰ ਨਗਾਰੇ ਵਾਲਾ ਘੋੜਾ ਜਿਸ ਤੇ ਨਗਾਰਚੀ ਨਗਾਰਾ ਵਜਾਉਂਦਾ, ਇਸੇ ਸਥਾਨ ਤੋਂ ਜਾਂਦੇ। ਆਪ ਜੀ ਦਰਸ਼ਨ ਕਰ ਰਹੇ ਹੋ ਜੀ ਇਹਨਾਂ ਘੋੜਿਆਂ ਦੇ। ਆਓ ਆਪਾਂ ਇੱਥੋਂ ਦੇ ਜਿਹੜੇ ਸੇਵਾਦਾਰ ਨੇ ਉਹਨਾਂ ਦੇ ਨਾਲ ਗੱਲ ਕਰੀਏ।
ਮਹੱਲਾ ਵਿਸਾਖੀ ਤੇ ਗੁਰੂ ਸਾਹਿਬ ਦੇ ਘੋੜੇ ਨੂੰ ਸੋਨੇ ਦੀ ਕਾਠੀ ਲਗਾਉਂਦੇ ਜੀ। ਇਹਨਾਂ ਦਾ ਨਾਲ ਪੰਜਾਂ ਪਿਆਰਿਆਂ ਦੇ ਪੰਜ ਘੋੜੇ ਰਹਿੰਦੇ, ਇੱਕ ਨਗਾਰੇ ਦਾ ਘੋੜਾ। ਗੁਰੂ ਸਾਹਿਬ ਦਾ ਘੋੜਾ ਨਿਸ਼ਾਨ ਸਾਹਿਬ ਦੇ ਨਾਲ ਚੱਲੂਗਾ ਤੇ ਮਹਾਰਾਜ ਦੀ ਹਾਜ਼ਰ ਨਾਜ਼ਰ ਗੁਪਤ ਸਵਾਰੀ ਹੁੰਦੀ ਘੋੜੇ ਦੀ। ਹਾਂਜੀ, 2 ਨੰਬਰ ਵਾਲੇ ਨੂੰ ਚਾਂਦੀ ਦੀ ਕਾਠੀ ਲੱਗਦੀ ਮਹਾਰਾਜ ਦੇ ਘੋੜੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਦਰਸ਼ਨ ਕਰ ਰਹੇ ਹੋ ਉਹ ਬਾਉਲੀ ਦੇ।
ਜਿਸ ਬਾਉਲੀ ਦੀ ਸੇਵਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਈ, ਇਹਦਾ ਹੀ ਨਾਮ ਮਿੱਠੀ ਬਾਉਲੀ ਕਰਕੇ ਜਾਣਿਆ ਜਾਂਦਾ ਹੈ ਜੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਸਵਾਰੀ ਲਈ ਜੋ ਘੋੜਾ ਰੱਖਿਆ ਗਿਆ ਹੈ, ਉਹ ਘੋੜੇ ਦੇ ਦਰਸ਼ਨ ਰੋਜ਼ ਹੀ ਸਵੇਰੇ ਅੰਮ੍ਰਿਤ ਵੇਲੇ ਤਖਤ ਸਾਹਿਬ ਦੇ ਬਿਲਕੁਲ ਸਾਹਮਣੇ 1 ਨੰਬਰ ਗੇਟ ਤੇ ਅਤੇ ਸ਼ਾਮ ਨੂੰ ਵੀ ਉੱਥੇ ਉਹਨੂੰ ਸਜਾ ਕੇ ਕਾਠੀ ਪਾ ਕੇ ਲਿਆਂਦਾ ਜਾਂਦਾ ਹੈ। ਸੰਗਤਾਂ ਉਸ ਘੋੜੇ ਦੇ ਨਾਲ ਫੋਟੋਆਂ ਖਿਚਵਾਉਂਦੀਆਂ ਨੇ, ਦਰਸ਼ਨ ਕਰਦੀਆਂ ਨੇ। ਆਪ ਜੀ ਜਦੋਂ ਵੀ ਜਾਂਦੇ ਹੋ, ਜ਼ਰੂਰ ਇਸ ਸਥਾਨ ਦੇ ਦਰਸ਼ਨ ਕਰਕੇ ਆਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।